500 ਰੁਪਇਆ ਬੱਚੀ ਲਈ ਕਰਦੀ ਤੁਹਾਡੇ ਵੱਲੋਂ। ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰਦਾਰ ਬੱਚੀ ਲਈ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਂਹੀਓ ਨੇ ਹੁੰਦੀਆਂ, ਮੁੜ ਕੇ ਕੋਈ ਹੋਣ ਦਿੰਦਾ ਨਹੀਂ। ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਮੁੜ ਕੇ ਕੋਈ ਰੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਂਹੀਓ ਨੇ ਹੁੰਦੀਆਂ, ਮੁੜ ਕੇ ਕੋਈ ਹੋਣ ਦਿੰਦਾ ਨਹੀਂ। ਇੱਕ ਵਾਰੀ ਬੱਚੀ ਦੇ ਹੌਸਲੇ ਲਈ ਜਿੰਨੇ ਵੀ ਵੀਰ ਖੜੇ ਆ, ਮੇਰੀ ਬੇਨਤੀ ਹੈ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਖੁੱਲ੍ਹ ਕੇ। ਵਾਹ ਜੀ ਵਾਹ।
ਹਾਂਜੀ, ਬੋਰੀ ਚੱਕ ਕੇ ਭੱਜਣ ਚ ਜਸ਼ਨ ਭੀਖੀ, ਗੁਰਤੇਜ ਮੋਗਾ, ਜਗਦੇਵ ਮਸਲਹੱਟ ਤਲਵੰਡੀ, ਇਹ ground 'ਤੇ ਪਹੁੰਚਣ ਜਲਦੀ ਜਲਦੀ, ਤੋਂ ਬਾਅਦ ਇਹਨਾਂ ਦਾ ਮੈਚ ਹੋਣਾਗਾ। ਜਸ਼ਨ ਭੀਖੀ, ਗੁਰਤੇਜ ਮੋਗਾ, ਜਗਦੇਵ ਮਸਲਹੱਟ ਤਲਵੰਡੀ।
ਬੋਰੀਆਂ ਵਾਲੇ ਵੀਰੋ, ਤਿਆਰੀ ਖਿੱਚ ਲੈਣ ਦੀ ਬੇਨਤੀ ਹੈ।
ਜਸਕਰਨ ਭੋਤਨਾ, ਬਾਜੀ ਮਕਲੌੜ ਸਾਹਿਬ, ਸੁੱਖਾ ਮਸਲਹੱਟ ਤਲਵੰਡੀ। ਇਹ ਇਸ ਤੋਂ ਬਾਅਦ ਮੈਚ ਹੋਣਾ, ਨਾਲ ਦੀ ਨਾਲ ground 'ਚ ਪਹੁੰਚਣ ਜਲਦੀ ਜਲਦੀ।
ਹਾਂਜੀ, ਬਾਈ ਨਿਰਭੈ ਵੱਲੋਂ 500 ਰੁਪਏ ਬੱਚੀ ਦੇ ਲਈ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਜੀ। ਸਾਡੇ ਬਾਈ ਦਾ ਜਿਹੜਾ ਬੱਚੀ ਦਾ ਹੌਸਲਾ ਵਧਾਇਆ। ਗੱਲ ਰੁਪਈਆਂ ਦੀ ਨਹੀਂ ਹੁੰਦੀ, ਗੱਲ ਦਿਲ ਦੀ ਹੁੰਦੀ ਹੈ। ਇੱਥੇ ਲੋਕਾਂ ਕੋਲੇ ਨੋਟ ਬਥੇਰੇ ਆ, ਪਰ ਦਿਲ ਵਿੱਚ ਬਹੁਤ ਚਿੜੀਏ ਬੱਚੇ ਜਿਹੜਾ ਲਈ ਫਿਰਦੇ। ਗੱਲ ਦਿਲ ਦੀ ਹੁੰਦੀ ਹੈ, ਗੱਲ ਨੋਟਾਂ ਦੀ ਨਹੀਂ। 500 ਰੁਪਏ ਤਰਸੇਮ ਬਾਈ ਕਹਿੰਦਾ, ਤੁਰਦਾ ਵਾਲਾ ਮੇਰੇ ਵੱਲੋਂ ਕਰ ਦਿਓ। ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰਦਾਰ ਬੱਚੀ ਦੇ ਨਾਂ ਤੇ। ਵੱਡਾ ਮਾਣ ਸਾਡਾ ਤਰਸੇਮ ਗਿੱਲ ਜੀ, ਅਜੀਤ ਪੱਤਰਕਾਰੀ ਦੇ ਵਿੱਚ ਵੱਡਾ ਨਾਂ ਸਾਡੇ ਬਾਈ ਦਾ। ਮੇਰੇ ਵੀਰੋ, ਰਿਸ਼ਤੇ ਵੀ ਕਰਾਉਂਦੇ ਆ ਸਾਡੇ ਬਾਈ।
ਵੱਲੋਂ 500 ਰੁਪਏ ਬੱਚੀ ਲਈ ਤੇ 500 ਰੁਪਇਆ ਬਾਈ ਕਾਲੇ ਵੱਲੋਂ, 500 ਰੁਪਏ ਬੱਚੀ ਲਈ ਮਾਣ ਆ ਰਿਹਾ।
500 ਰੁਪਏ ਬਾਈ ਕਾਲੇ ਵੱਲੋਂ, ਜੱਸੂ ਪੰਡਤ ਵੱਲੋਂ 500 ਰੁਪਏ ਤਰਸੇਮ ਸਾਡੇ ਗਿੱਲ ਜੀ ਪੱਤਰਕਾਰ ਤੇ ਨਾਲ 500 ਰੁਪਏ ਨਿਰਭੈ ਵੱਲੋਂ। ਕਾਲਾ ਆੜ੍ਹਤੀ ਆ ਸਾਡਾ, ਉਹਨਾਂ ਵੱਲੋਂ।
ਛੋਟੀ ਬੱਚੀ ਨੂੰ ਛੋਟੀ ਬੱਚੀ ਨੂੰ ਸਟੇਜ ਤੇ ਭੇਜ ਦਿਓ ਜੀ।
ਤੁਸੀਂ ਫੜਾ ਦਿਓ।
ਬਾਈ ਖੇੜੀ ਵੱਲੋਂ ਵੀ ਉਹਨਾਂ ਦਾ ਮਾਨ ਸਨਮਾਨ ਹੋਣਾ।
ਬਾਈ
ਰੂਪਲ ਗਿੱਲ ਕੈਨੇਡਾ ਜੀ ਪਹੁੰਚੇ ਨੇ।
ਅਰੇ ਬੱਚੀ ਨੂੰ ਰੋਕ ਲਈ ਇੱਥੇ। ਬਾਈ ਖੇੜੀ ਸਾਡਾ ਹੈਲਥ ਕਲੱਬ ਵੱਲੋਂ 500 ਰੁਪਇਆ। ਹਾਂ, ਬੱਚੀ ਦੇ ਲਈ ਆਹ ਵੀ ਫੜਾ ਦਿਓ ਵੀਰੇ। 500 ਤੁਸੀਂ ਦਿਓ ਤਰਸੇਮ ਜੀ। ਆਹ ਲਓ ਤੁਸੀਂ ਪੈਸੇ, ਇਹਨਾਂ ਦੀ ਮਿਹਨਤ ਉਹਨਾਂ ਤੱਕ ਪਹੁੰਚਦੀ ਹੋ ਜਾਵੇ। ਮੈਨੂੰ ਲੱਗਦਾ ਪਵਨ ਅੜ ਗਿਆ। ਇੱਕ ਵਾਰੀ ਤਾੜੀਆਂ ਮਾਰੋ ਪਵਨ ਤੇ ਸੁੱਖੇ ਲਈ। ਵਾਹ ਬਈ ਸੁੱਖਿਆ। ਸਿੱਧੂ ਆਲਾ ਬੋਲਦੀ ਆਪਣਾ ਨਾ, ਬੋਰੀਆਂ ਵਾਲਾ ਕਿਹੜੇ ਕਿਹੜੇ?
ਹਾਂਜੀ।
ਸੁੱਖਾ ਰਹਿ ਗਿਆ ਮੇਰੇ ਖਿਆਲ 'ਚ।
ਜਸਕਰਨ ਭੋਤਨਾ, ਬਾਜੀ।